ਮੇਰੀ ਬੇਨਤੀ ਸੁਣੋ। ਧੀਆਂ ਭੈਣਾਂ ਸਾਰਿਆਂ ਦੀ ਸਾਂਝੀਆਂ, ਤੁਸੀਂ ਵੀ ਕਬੀਲਦਾਰਾਂ।
ਉਹ ਕੋਈ ਗੱਲ ਨਹੀਂ, ਇਦਾਂ ਦੇ ਕੰਮ ਨਹੀਂ ਹੁੰਦੇ।
ਹੋ ਜਾਂਦੀ ਹੋ ਜਾਂਦੀ।
ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਕੋਈ ਗੱਲ ਨਹੀਂ, ਇਦਾਂ ਦੀ ਕੋਈ ਚੱਕਰ ਨਹੀਂ ਹੈ।
ਨਹੀਂ, ਨਹੀਂ, ਸਰ ਨਹੀਂ, ਤੁਸੀਂ ਇਹ ਜਿੱਦਾਂ ਮਰਜ਼ੀ ਆ, ਸਮਾਜਿਕ ਮਸਲਾ, ਗੱਲ ਬਾਹਰ ਨਾ ਚੱਲ ਜਾਵੇ।
ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ।
ਮੇਰੇ ਭਰਾਵਾਂ ਵਰਗੇ ਆ ਤੁਸੀਂ, ਵੱਡਿਆਂ ਵਰਗੇ।
ਕੋਈ ਚਿੰਤਾ ਨਹੀਂ ਕਰਨੀ, ਬਾਕੀ ਤੁਸੀਂ ਕੋਈ ਫਿਕਰ ਨਹੀਂ ਪਾਣਾ ਕਿਸੇ ਕਿਸਮ ਦਾ।
ਮੈਂ ਗੋਡੀ ਹੱਥ ਲਾਉਣਾ ਤੁਹਾਡੇ। ਬੇਇੱਜ਼ਤੀ ਬਹੁਤ ਹੋ ਗਈ ਭੱਟੀ ਸਾਹਿਬ।
ਬਾਈ ਹੁਣ ਹੌਸਲੇ ਤੇ ਕੰਮ ਲੈਣਾ, ਜੇ ਇਦਾਂ ਕਰੋਗੇ ਤੇ ਆਂਢ ਗੁਆਂਢ ਸਾਰਾ ਪਹਿਲਾਂ ਹੀ ਝਾਕਦਾ, ਇਹ ਗੱਲ ਬਾਹਰ ਨਿਕਲੂ।
ਹੋਰ ਚਮਨ ਭਾਜੀ, ਕਿੱਦਾਂ ਹਾਲ?
ਠੀਕ ਆ ਬਾਬੂ, ਹੋਰ ਕਿੱਦਾਂ, ਠੀਕ ਆ?
ਕਿੱਦਾਂ ਸਿਹਤਾਂ ਠੀਕ ਆ?
ਵਧੀਆ।
ਹੋਰ ਪਰਿਵਾਰ ਠੀਕ ਆ?
ਠੀਕ ਆ।
ਇਹ ਪੁਲਿਸ ਵਾਲਾ ਆਇਆ ਸੀਗਾ, ਕਿਆ ਗੱਲ?
ਮੈਂ ਵੀ ਯਾਰ ਇਹੀ ਦੇਖਦਾ, ਹੁਣੇ ਇਹਨਾਂ ਦੇ ਘਰਾਂ ਚੋਂ ਨਿਕਲਿਆ ਪੁਲਿਸ ਵਾਲਾ।
ਯਾਰ ਕੋਈ ਗੱਲ ਤਾਂ ਹੈਗੀ ਆ।
ਗੱਲਬਾਤ ਤਾਂ ਕੋਈ ਹੋਣੀ ਆ। ਮੈਂ ਕਿਹਾ ਕੁੜੀ ਯਾਰ ਇਹਨਾਂ ਦੀ ਚੰਡੀਗੜ੍ਹ ਪੜ੍ਹਦੀ ਸੀ, ਉਹਦੇ ਕਰਕੇ ਕਹਿੰਦੇ ਵੀ ਚਲੋ ਉੱਥੇ ਗਈ ਆ, ਮਹੀਨਾ ਦਸ ਪੰਦਰਾਂ ਦਿਨ ਹੋ ਗਏ ਗਈ ਨੂੰ।
ਨਹੀਂ, ਗੱਲ ਤਾਂ ਕੋਈ ਹੋਰ ਆ।